ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਬਾਈ ਅੱਜ ਆਪਾਂ ਨੇ ਇੱਕ ਬਾਈ ਆਪਾਂ ਨੇ ਸ਼ਰਤ ਲਾਈ ਸੀ ਬੰਦੇ ਨਾਲ। ਇਹ ਬਾਈ ਪਰ ਟਾਈਮ ਨਹੀਂ ਦਾ ਸੈੱਟ ਹੋ ਰਿਹਾ। ਇਹ ਬਾਈ ਕਹਿੰਦਾ ਚਾਰ ਹਜ਼ਾਰ ਰੁਪਇਆ ਦੇ ਦੂੰਗਾ ਜੇ ਤੂੰ ਟਾਈਮ ਸੈੱਟ ਕਰ ਦੂੰਗਾ ਘੜੀ ਦਾ।
ਬਾਈ ਦੇ ਆ।
ਪਰ ਮੈਂ ਬਾਈ ਜੀ ਦੋ ਮਿੰਟ ਦੋ ਮਿੰਟ ਦੇ ਵਿੱਚ ਵਿੱਚ ਟਾਈਮ ਸੈੱਟ ਕਰਤਾ। ਅੱਜ ਚਾਰ ਹਜ਼ਾਰ ਰੁਪਇਆ ਜਿੱਤ ਗਿਆ ਬਾਈ ਮੇਰਾ ਬੈਠਾ ਬੈਠਾ ਬੰਦੇ ਤੇ।
ਸ਼ਰਤ ਲਗਾਈ ਕੋਈ ਨਹੀਂ ਦੀ।
ਸ਼ਰਤ ਲਗਾਈ ਆ ਜੀ, ਆਹ ਬੰਦੇ ਦੇ ਨਾਲ ਸ਼ਰਤ ਲਾਈ ਆ, ਬੰਦੇ ਨਾਲ ਆ ਬੰਦੇ ਨਾਲ ਲਾਈ ਆ। ਗੱਡੀ ਆ ਬਾਈ ਕੀ ਆ, ਪਰ ਸ਼ਰਤ ਉਹਨੇ ਲਾਈ ਆ ਬਾਈ ਨਾ ਮੂਲ ਕੋ ਰਿਹਾ ਹੁਣ ਸ਼ਰਮ ਦਾ ਮਾਰਿਆ।
ਦੇ ਨਹੀਂ ਰਿਹਾ।
ਹਾਂ, ਚਾਰ ਹਜ਼ਾਰ ਰੁਪਇਆ ਦਿਆ ਬਾਈ ਆ ਬੰਦੇ ਨੇ ਮੈਨੂੰ।
ਚਾਰ ਹਜ਼ਾਰ ਨਹੀਂ, ਛੱਤੀ ਸੌ, ਬਾਕੀ ਲੋਕ ਟਿੱਕੀਆਂ ਨਹੀਂ ਖਾਣੇ ਦੇਸੀ ਘੀ ਦੀਆਂ।
ਯਾਰ ਆਏਂ ਨਹੀਂ, ਪੂਰੇ ਪੈਸੇ ਦੋ ਬਾਈ।
ਹਾਂ ਪ੍ਰਵੀਨ।
ਚੱਲ ਪੰਜ ਸੌ ਰੁਪਏ ਕਹਿੰਦੇ ਬਾਈ, ਕਹਿੰਦੇ ਦੇਸੀ ਘੀ ਦੇ ਟਿੱਕੀਆਂ ਖਾਣੀਆਂ, ਕੋਈ ਗੱਲ ਨਹੀਂ, ਖਾ ਲਿਓ। ਚੱਲ ਹੋਰ ਬਸ।
ਪੰਜ ਸੌ ਵੀ ਆ, ਹੁਣ ਸੌ ਹੋਰ ਹੋ ਗਿਆ।
ਚੱਲ ਬਾਈ।
ਖੁਸ਼ੀ ਹੋਣਾ ਚਾਹੀਦਾ ਤਾਂ ਦੁਖੀ ਨਾ।
ਪੈਸੇ ਜਿੱਤੇ ਬਾਈ, ਪੈਸੇ ਜਿੱਤੇ, ਜਿੱਤੇ ਨਾ ਮੈਂ ਬਾਈ?
ਹਾਂ, ਜਿੱਤੇ ਬਾਈ।
ਜਿੱਤਿਆ ਬਾਈ। ਬਾਈ ਬੋਲ, ਪੈਸੇ ਜਿੱਤੇ ਮੈਂ?
ਗਏ ਆ, ਮੈਂ ਕਿਉਂ ਕਹਾਂ?
ਬਾਈ ਚਾਰ ਹਜ਼ਾਰ ਰੁਪਏ ਜਿੱਤ ਗਿਆ ਪਹਿਲਾਂ, ਦੇ ਦੇ ਬਾਈ ਆ ਪੈਸੇ ਲੈ ਬਾਈ, ਤੇ ਕੱਲੂ ਕਹੇ ਮੈਨੂੰ ਧਾਰੇ ਵਾਪਸ ਕਰਦੇ ਮੇਰੇ, ਉਹ ਨਹੀਂ ਹੈ ਮੇਰੇ ਹੁਣ ਤਾਂ। ਠੀਕ ਹੈ ਬਾਈ, ਹੋਰ ਕੋਈ ਹੋਵੇ ਜੀ ਕਿ ਘੜੀ ਦਾ ਟਾਈਮ ਨਹੀਂ ਸੈੱਟ ਹੁੰਦਾ, ਮੈਨੂੰ ਦੱਸ ਦਿਓ।
ਪਰ ਦਸ ਹਜ਼ਾਰ ਕੀ ਸ਼ਰਤ ਲੱਗੂਗੀ ਅੱਗੇ।